ਹਾਂਜੀ ਮਿੱਤਰੋ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਇਹ ਵੀਡੀਓ ਨਾ ਮੇਰੇ ਭਰਾ ਇੱਕ ਵਾਰੀ ਜ਼ਰੂਰ ਦੇਖ ਲਿਓ। ਤੇ ਵੀਡੀਓ ਸਾਡੇ ਵੀਡੀਓ ਬਣਾਉਣ ਦਾ ਮਕਸਦ ਕਿਸੇ ਨੂੰ ਟਾਰਗੇਟ ਕਰਨਾ ਜਾਂ ਕਿਸੇ ਜਾਤੀਵਾਚਕ ਸ਼ਬਦ ਜਾਂ ਕਿਸੇ ਧਰਮ ਜਾਤ ਪਾਤ, ਉਹ ਤੇ ਵੀਡੀਓ ਇੱਕ ਪਰਸੈਂਟ ਵੀ ਨਹੀਂ ਹੈਗੀ। ਇਹ ਵੀਡੀਓ ਸਿਰਫ ਇੱਕ ਆਪਾਂ ਕਹਿ ਸਕਦੇ ਹਾਂ ਵੀ ਪੁਰਾਣੇ ਦੌਰ ਦੀ, ਪੁਰਾਣੇ ਲੋਕਾਂ ਦੀ ਮਿਹਨਤ ਦੀ ਵੀਡੀਓ ਹੈ। ਚੰਗੀ ਲੱਗੀ ਸ਼ੇਅਰ ਕਰ ਦਿਓ। ਤੇ ਇਹ ਮੇਲਾ ਹਰੇਕ ਪਿੰਡ 'ਚ ਗੱਲ ਢੁਕਦੀ ਹੈ, ਇਹ ਹਰੇਕ ਪਿੰਡ 'ਚ ਇੱਦਾਂ ਸਮਾਂ ਬੀਤਿਆ ਤੇ ਅੱਜ ਜਿਹੜਾ ਸਮਾਂ ਇੱਦਾਂ ਬੀਤ ਰਿਹਾ। ਗੱਲ ਆਪਾਂ ਕਰਦੇ ਹਾਂ ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲਾਂ, ਉੱਨੀ ਸੌ ਚੁਰਾਸੀ ਤੋਂ ਪਹਿਲਾਂ ਵੀ ਇੱਥੇ ਜਿਹੜੇ ਖਾਲ ਸੀਗੇ, ਆਹ ਥਾਂ ਤੁਸੀਂ ਦੇਖ ਰਹੇ ਹੋ, ਇੱਥੇ ਹੁਣ ਤਾਂ ਪੱਕੇ ਖਾਲ ਚੱਲ ਰਹੇ ਆ, ਉਦੋਂ ਇੱਥੇ ਕੱਚੇ ਖਾਲ ਹੁੰਦੇ ਸੀਗੇ। ਕੱਚੇ ਖਾਲ ਹੁੰਦੇ ਸੀ ਤੇ ਨਾਲ ਦੱਸਦੇ ਆ ਬਜ਼ੁਰਗ ਵੀ ਇੱਥੇ ਪੜੀਆਂ ਹੁੰਦੀਆਂ ਸੀਗੀਆਂ ਉੱਚੀਆਂ ਉੱਚੀਆਂ ਦੋਨਾਂ ਸਾਈਡਾਂ ਤੇ, ਵੀ ਪੜੀਂ ਤੇ ਚੜ੍ਹ ਕੇ ਥੱਲੇ ਖਾਲ ਡੂੰਘਾ ਹੁੰਦਾ ਸੀ ਵਿੱਚ। ਤੇ ਉਦੋਂ ਜਦੋਂ ਹੋਕਾ ਆਉਂਦਾ ਸੀ ਪਿੰਡ 'ਚ ਵੀ ਆਪਾਂ ਨਹਿਰੀ ਖਾਲ ਜਿਹੜਾ ਸਾਂਝਾ ਖਾਲ ਆ ਉਹ ਸਵਾਰਨਾ ਹੈ, ਤਾਂ ਪਿੰਡ ਦੇ ਲੋਕ ਚਾਈਂ ਚਾਈਂ ਇਕੱਠੇ ਹੁੰਦੇ ਸੀਗੇ, ਭਾਈਚਾਰਕ ਸਾਂਝ ਹੁੰਦੀ ਸੀਗੀ। ਤੇ ਉਹ ਆਪਣੀਆਂ ਰੋਟੀ, ਆਪਣੀ ਚਾਹ ਪਾਣੀ ਦਾ ਸਮਾਨ ਲੈ ਕੇ ਇੱਦਾਂ ਖਾਲਾਂ 'ਤੇ ਪਹੁੰਚ ਜਾਂਦੇ ਹੁੰਦੇ ਸੀਗੇ। ਤੇ ਕਹਿੰਦੇ ਵੀ ਉਦੋਂ ਇੰਨੇ ਜੁਰਮਾਨੇ ਹੁੰਦੇ ਸੀਗੇ ਵੀ ਜੇ ਘਰੋਂ ਰੋਟੀ ਖਾ ਕੇ ਆਏ ਨਾ, ਤਾਂ ਉਹ ਜਦੋਂ ਖੇਤ ਖਾਲ ਕੱਢਣ ਆਉਣਾ ਉਦੋਂ ਪੁੱਛ ਲੈਣਾ ਵੀ ਤੇਰੇ ਘਰੇ ਕੀ ਬਣਿਆ, ਤੇਰੇ ਘਰੇ ਕੀ ਬਣਿਆ ਹੈਂ। ਤੇ ਜਿਹਦੇ ਵਧੀਆ ਸਬਜ਼ੀ ਬਣੀ ਹੁੰਦੀ ਸੀ ਉਹਦੀ ਰੋਟੀ ਚੋਰੀਓਂ ਖਾ ਜਾਂਦੇ ਹੁੰਦੇ ਸੀਗੇ। ਹਜੇ ਘਰੋਂ ਖਾ ਕੇ ਆਏ ਆ ਫਿਰ ਵੀ ਬਾਰਾਂ ਬਾਰਾਂ ਤੇਰਾਂ ਤੇਰਾਂ ਰੋਟੀਆਂ ਚੋਰੀਓਂ ਇੱਕ ਦੂਜੇ ਦੀਆਂ ਖਾ ਜਾਂਦੇ ਸੀ। ਇਹ ਭਾਈਚਾਰਕ ਸਾਂਝ ਹੁੰਦੀ ਸੀ। ਤੇ ਕੰਮ ਕੀ ਕਰਦੇ ਸੀ? ਆਹ ਖਾਲ ਕੱਢਦੇ ਹੁੰਦੇ ਸੀ। ਇਹ ਖਾਲਾਂ ਜਿਵੇਂ ਆਹ ਸਰਕਲ ਆ, ਇਹਦਾ ਕੁਛ ਵੀ ਨਹੀਂ, ਇੱਦੋਂ ਉੱਚੀ ਉੱਚੀਆਂ ਪੜੀਆਂ ਹੁੰਦੀਆਂ ਸੀਗੀਆਂ, ਕੱਚੇ ਖਾਲ ਹੁੰਦੇ ਸੀ। ਇੱਕ ਥਾਂ 'ਤੇ ਤਿੰਨ ਬੰਦੇ ਖਾਲ ਕੱਢਦੇ ਹੁੰਦੇ ਸੀ। ਤਿੰਨ ਬੰਦੇ, ਜਿਵੇਂ ਇੱਕ ਬੰਦਾ ਵਿੱਚ ਖੜ੍ਹ ਗਿਆ, ਇੱਕ ਵਿਚਾਲੇ, ਇੱਕ ਉਦੋਂ ਤਾਹਾਂ। ਉਹ ਥੱਲੇ ਵਾਲਾ ਟੱਕ ਭਰ ਕੇ ਤਾਂ ਇਹਨੂੰ ਫੜਾਉਂਦਾ ਹੁੰਦਾ ਸੀ, ਫੇਰ ਜਾ ਕੇ ਖਾਲ ਨਿਕਲਦਾ ਹੁੰਦਾ ਸੀ। ਤੇ ਅੱਜ ਕੱਲ੍ਹ ਤੁਸੀਂ ਆਹ ਦੇਖੋ ਕੱਚੇ ਖਾਲ ਪੱਕੇ ਖਾਲ ਹੋ ਗਏ, ਤੇ ਇਹਨਾਂ ਦੀ ਹਾਈਟ ਹੈ ਜਿਹੜੀ ਢਾਈ ਫੁੱਟ ਤੋਂ ਤਿੰਨ ਫੁੱਟ ਹੈ, ਤੇ ਇੱਕ ਬੰਦਾ ਆਰਾਮ ਨਾਲ ਕੱਢ ਸਕਦਾ। ਉਹ ਤਿੰਨ ਬੰਦੇ ਇੱਕ ਥਾਂ 'ਤੇ ਲੱਗਦੇ ਹੁੰਦੇ ਸੀ ਤੇ ਉਦੋਂ ਖਾਲ ਸਵਾਰ ਕੇ ਲੈ ਜਾਂਦੇ ਹੁੰਦੇ ਸੀ। ਤੇ ਹੁਣ ਲੋਕ ਆਲਸੀ ਹੋ ਗਏ, ਘੋਰੀ ਹੋ ਗਏ। ਕਿਉਂ ਹੋ ਗਏ? ਸੋਲਰਾਂ ਲੱਗ ਗਈਆਂ, ਮੋਟਰਾਂ ਲੱਗ ਗਈਆਂ। ਅਗਲਾ ਕਹਿੰਦਾ ਦਿਨੇ ਦਿਨੇ ਲਾ ਲਾਂਗੇ ਯਾਰ। ਤੇ ਪਾਣੀ ਤੁਹਾਨੂੰ ਮੈਂ ਦਿਖਾ ਦਿੰਦਾ ਕਿਵੇਂ ਤਰੀ ਜਾਂਦਾ, ਕਿਉਂਕਿ ਖਾਲ ਸਵਾਰਿਆ ਹੀ ਨਹੀਂ ਹੈਗਾ। ਤੇ ਇੱਕ ਪਿੰਡ ਦੀ ਗੱਲ ਨਹੀਂ ਹੈਗੀ, ਇਹ ਸਾਰੇ ਪਿੰਡਾਂ ਦੀ ਕਹਾਣੀ ਹੈ ਪੰਜਾਬ 'ਚ, ਜਿੱਥੇ ਨਹਿਰੀ ਪਾਣੀ ਕਈ ਲੋਕ ਤਰਸੀ ਜਾਂਦੇ ਆ ਤੇ ਕਈ ਲੋਕ ਬਰਬਾਦ ਕਰੀ ਜਾਂਦੇ ਆ। ਤੇ ਹੁਣ ਆਹ ਦੇਖੋ ਕਿਵੇਂ ਬੂਈਆਂ ਤੇ ਕਿਵੇਂ ਆਹ ਹੋਰ ਲਟਰਮ ਪਟਰਮ, ਉਹ ਦੇਖੋ ਨਾਲ ਉੱਤੋਂ ਦੀ ਤਰ ਕੇ, ਫੱਟੀਆਂ ਉੱਤੋਂ ਦੀ ਤਰ ਕੇ ਪਾਣੀ ਪੀ ਜਾਂਦਾ। ਇਹ ਖਾਲ ਕੱਢਣ ਵਾਲਾ ਪਿਆ।
ਤੇ ਅੱਜ ਕੱਲ੍ਹ ਬੋਲਦੀ ਏ ਗੁਰਦੁਆਰੇ 'ਚ ਰੇ ਸਪੀਕਰ 'ਚ ਬੋਲਿਆ ਜਾਂਦਾ ਵੀ ਭਾਈ ਖਾਲ ਕੱਢਣਾ, ਕੋਈ ਨਹੀਂ ਪਹੁੰਚਦਾ। ਤੇ ਮੈਂ ਤਾਂ ਵੀਡੀਓ ਬਣਾਉਣੀ ਤਾਂ ਹੈ ਨਹੀਂ ਸੀ, ਮੈਂ ਚੱਲ ਸੋਚਿਆ ਨਾਲੇ ਤਾਂ ਯਾਦਾਂ ਤਾਜ਼ੀਆਂ ਹੋ ਜਾਣਗੀਆਂ ਪੁਰਾਣੀਆਂ। ਤੇ ਹੁਣ ਕਈ ਵਾਰ ਰਿਸ਼ਤੇਦਾਰ ਆ ਜਾਂਦੇ ਜਿਹੜੇ ਪਹਿਲਾਂ ਬਾਹਲੇ ਟਾਈਮ ਬਾਅਦ ਆਏ ਖੇਤ ਨਾ, ਉਹ ਕਹਿੰਦੇ ਇੱਥੇ ਭੜੀਂ ਹੁੰਦੀ ਸੀ ਐਡੀ ਐਡੀ ਯਾਰ, ਤੇ ਵੀ ਉਦੋਂ ਮਾੜੇ ਟਰੈਕਟਰ ਹੁੰਦੇ ਸੀ, ਛੋਟੇ ਛੋਟੇ ਟਰੈਕਟਰ ਸਕਾਊਟ ਹੁੰਦੇ ਸੀ, ਚਿੱਟਾ ਸਕਾਊਟ ਜਿਵੇਂ, ਉਹਨਾਂ ਨਾਲ ਭੜੀਆਂ ਚੱਕਦੀਆਂ ਲੋਕਾਂ ਨੇ, ਪੱਧਰ ਕਰਤੇ। ਤੇ ਪਰ ਲੋਕ ਜਿਹੜੇ ਹੁਣ ਹੁਣ ਪੀੜ੍ਹੀ ਜਿਹੜੀ ਸਾਡੇ ਵਾਲੀ ਪੀੜ੍ਹੀ ਆਪਾਂ ਵਿੱਚ ਹੀ ਆਏ ਨੇ, ਸੁੱਖ ਨੂੰ ਵੱਧ ਹੋ ਗਏ, ਆਰਾਮ ਪ੍ਰਸਤ ਹੋ ਗਏ, ਕਿਉਂਕਿ ਸਾਨੂੰ ਵਿਹਲਾ ਰਹਿਣਾ ਪਸੰਦ ਹੈ। ਤੇ ਪਰ ਇੱਦਾਂ ਜਿਹੜੇ ਨਹਿਰੀ ਪਾਣੀ ਹੈ, ਨਹਿਰੀ ਖਾਲ ਹੈ, ਇਹਨਾਂ ਨੂੰ ਸਵਾਰਨ ਲਈ ਕੋਈ ਨਹੀਂ ਅੱਗੇ ਆਉਂਦਾ। ਕੋਈ ਇੱਕ ਦੋ ਬੰਦੇ ਆ ਜਾਣਗੇ, ਉਹ ਇਕੱਲੇ ਵੀ ਕੀ ਕਰਨ, ਸਹੀ ਗੱਲ ਹੈ। ਜਾਂ ਸਾਰਾ ਪਿੰਡ ਆਵੇ ਫਿਰ ਸਵਾਰੇ ਜਾਣ ਖਾਲ, ਹੈ ਨਾ। ਤੇ ਇਹ ਕਿਹੜੇ ਕਿਹੜੇ ਪਿੰਡ ਦੀ ਕਹਾਣੀ ਹੈ ਇੱਦਾਂ, ਤੇ ਬਜ਼ੁਰਗ ਜੇ ਕੋਈ ਦੇਖਦਾ ਮੇਰਾ ਭਰਾ ਜਿਹਨੇ ਉਦੋਂ ਖਾਲ ਸਵਾਰੇ ਆ, ਹੈ ਨਾ, ਉਹਨਾਂ ਨੂੰ ਪਤਾ ਵੀ ਕਿਵੇਂ ਕਿਵੇਂ ਸਵਾਰਦੇ ਹੁੰਦੇ ਸੀ। ਕੱਚੇ ਖਾਲ ਹੁੰਦੇ ਸੀਗੇ, ਹੁਣ ਤਾਂ ਚਲੋ ਪੱਕੇ ਬਣ ਗਏ। ਇੱਕ ਦਿਨ 'ਚ ਸਵਾਰਨਾ ਤਿੰਨ ਤਿੰਨ ਦਿਨ, ਚਾਰ ਚਾਰ ਦਿਨ ਲੱਗ ਜਾਂਦੇ ਹੁੰਦੇ ਸੀਗੇ। ਤੇ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਬਾਕੀ ਕਿਸੇ ਨੂੰ ਟਾਰਗੇਟ ਕਰਨਾ ਆਪਣਾ ਮਕਸਦ ਨਹੀਂ, ਤੇ ਵਿੱਚ ਅਸੀਂ ਵੀ ਆਉਣੇ ਇਸ ਚੀਜ਼ ਦੇ ਵੀ ਅਸੀਂ ਆਪ ਕਿਉਂ ਨਹੀਂ ਕੱਢਦੇ ਖਾਲ, ਹੈ ਨਾ। ਤੇ ਬਾਕੀ ਇਕੱਲਾ ਬੰਦਾ ਕੱਢੇ ਵੀ ਕਿਉਂ ਯਾਰ, ਜਦੋਂ ਸਾਰੇ ਪਿੰਡ ਨੇ ਪਾਣੀ ਲਾਉਣਾ। ਤੇ ਕਿਹੜੇ ਕਿਹੜੇ ਪਿੰਡਾਂ 'ਚ ਇੱਦਾਂ ਜਿਹੜੇ ਖਾਲ ਹੌਲੀ ਹੌਲੀ ਬੰਦ ਹੋ ਗਏ, ਨਹਿਰੀ ਪਾਣੀ ਜਾਣਾ ਬੰਦ ਹੋ ਗਿਆ, ਤੇ ਅੱਜ ਪਛਤਾ ਰਹੇ ਆ। ਤੇ ਹੋ ਸਕਦਾ ਸਾਡੇ ਹੀ ਪੰਜ ਦਸ ਸਾਲਾਂ ਨੂੰ ਨਹਿਰੀ ਪਾਣੀ ਬੰਦ ਹੋ ਜੇ ਤੇ ਅਸੀਂ ਵੀ ਪਛਤਾਈਏ।